ਸੁਖਜਿੰਦਰ ਜੀ ਆਏ, ਕਹਿੰਦੇ ਕਿ ਪੰਜਾਬੀ ਲੀਡਰਾਂ ਨੂੰ ਤੇਜਸਵੀ ਯਾਦਵ ਤੋਂ ਸਿੱਖਣਾ ਚਾਹੀਦਾ ਜੀ ਘੱਟੋ ਘੱਟ, ਹਾਲੇ ਸਾਡੇ ਵਾਲੇ ਤਾਂ ਕਹਿੰਦੇ ਕਿ ਬਾਈ ਗਾਣੇ ਸ਼ਾਣੇ ਚੱਲੇ ਚੱਲੀ ਜਾਂਦੇ ਕੰਮ ਬਾਈ। ਹਾਂ ਬਿਲਕੁਲ ਗੱਲ ਠੀਕ ਹੈ ਜੀ।
ਨਹੀਂ ਨਹੀਂ, ਸਾਡੇ ਇੱਥੇ ਕੀ ਆ? ਕੁਝ ਵੀ ਨਹੀਂ ਹੈਗਾ। ਸਾਡੇ ਯੂਨਿਟਾਂ ਤੇ ਖੇਡੀ ਜਾਂਦੇ ਆ, ਠੀਕ ਹੈ ਜੀ, ਕਿਤੇ ਕਿਤੇ ਬਿਜਲੀ ਤੇ ਖੇਡੀ ਜਾਂਦੇ ਆ, ਕਿਤੇ ਕਿਤੇ ਮਤਲਬ ਕਿ ਪਾਣੀ ਪੂਣੀ ਤੇ, ਬਸ ਆਹੀ ਕੁਛ ਆ।
ਜੀ ਜੀ।
ਸਾਡੀ ਇੰਡਸਟਰੀ ਦਾ ਕੀ ਹਾਲ ਆ, ਹਾਇਰ education ਦਾ ਕੀ ਹਾਲ ਆ, ਡਰੱਗ, ਆਪਾਂ ਇਹ ਗੱਲ ਕੀਤੀ ਤੇ ਹੈ। ਅੱਜ ਡਰੱਗ ਦਾ ਮੁੱਦਾ ਕਿੱਥੇ ਆ, ਬੇਅਦਬੀਆਂ ਦਾ ਮੁੱਦਾ ਕਿੱਥੇ ਆ?
ਮੁੱਦੇ ਮੁੱਕ ਗਏ ਸਾਰੇ।
ਅੱਜ ਸਾਡੀ ਇੰਡਸਟਰੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਿਲਕੁਲ ਆਈ ਸੀ ਯੂ 'ਚ ਚਲ ਗਈ ਆ ਜ਼ੋਰ।
ਜੀ।
ਸਾਡੀ ਜਿਹੜੀ ਇੰਡਸਟਰੀ ਆ, ਇਨੋਵੇਸ਼ਨ ਇਨੋਵੇਸ਼ਨ ਸਾਡੀ ਨੌਜਵਾਨ ਪੀੜ੍ਹੀ ਦਾ ਕਿੱਥੇ ਆ? ਸਕਿੱਲ। ਮੈਂ ਹੁਣੇ ਮੈਂ ਆਪਦੇ ਇੱਕ ਦੋਸਤ ਕੋਲੋਂ ਆਇਆ, ਕਾਰੋਬਾਰੀ ਹੈ, ਤੇ ਮੇਰਾ ਮੈਂ ਦੇਖੋ ਮੈਂ ਬੜਾ ਜਗਿਆਸੂ ਕਿਸਮ ਦਾ ਆਦਮੀ ਹਾਂ, ਤੇ ਚਲੋ ਅਸੀਂ ਬੈਠੇ ਗੱਲਾਂ ਬਾਤਾਂ ਮਾਰੀਆਂ, ਤੇ ਮੈਂ ਜਦੋਂ ਦੇਖਿਆ ਜੋ ਵੀ ਉਹਦਾ ਯੂਨਿਟ ਹੈ ਬਹੁਤ ਤਗੜਾ, ਤੇ ਉਹਦੇ ਵਿੱਚ ਮੈਂ ਆਖਿਆ ਯਾਰ ਜਿਹੜੀ ਇਹ ਲੇਬਰ ਆ, ਇੰਨਾ ਸਾਰਾ ਬੜਾ ਬਰੀਕੀ ਦਾ ਕੰਮ ਆ, ਇਹ ਕਿੱਥੋਂ ਲਿਆਉਣਾ?
ਜੀ।
ਉਹਨੇ ਕਿਹਾ ਜੋ ਸਾਰੀ ਬਿਹਾਰ ਤੋਂ ਆ, ਜ਼ਿਆਦਾਤਰ ਬਿਹਾਰ ਤੋਂ ਆ। ਤੇ ਮੈਂ ਕਿਹਾ ਪੰਜਾਬ? ਉਹ ਕਹਿੰਦਾ ਇਹ ਕੰਮ ਹੈ ਜਿਹੜਾ ਉਹ ਸਿੱਖਣਾ ਪੈਂਦਾ ਪਹਿਲਾਂ, ਇਹ ਕੰਮ ਥੋੜਾ ਸਿੱਖਣਾ ਪੈਂਦਾ, ਆਪਣੇ ਬੰਦੇ ਕਹਿੰਦਾ ਸਿੱਖ ਕੇ ਰਾਜੀ ਨਹੀਂ, ਤੇ ਜੇ ਥੋੜਾ ਜਿਹਾ ਸਿੱਖ ਲੈਂਦੇ ਫਿਰ ਸਾਨੂੰ ਸਿਖਾਉਣ ਲੱਗ ਜਾਂਦੇ। ਤਾਂ ਮਤਲਬ ਕਿ ਸਕਿੱਲ ਸਾਡੇ ਕੋਲ ਪਹਿਲੀ ਗੱਲ ਤੇ ਹੈ ਹੀ ਨਹੀਂ, ਫਿਰ ਜੇ ਸਕਿੱਲ ਹੈ ਤੇ ਉਹਦੇ ਉਹਦਾ ਕੋਈ ਮੁੱਲ ਪੈ ਮੁੱਲ ਹੀ ਨਹੀਂ ਪੈ ਰਿਹਾ। ਤਾਂ ਮਤਲਬ ਕਿ ਨਾ ਸਾਡੇ ਇੱਥੇ ਬਈ ਲੋਕਾਂ ਦੇ ਸਮਾਜਿਕ ਤੌਰ ਤੇ ਏਜੰਡੇ ਤੇ ਆ ਇਹ ਮੁੱਦੇ, ਨਾ ਹੀ ਸਿਆਸੀ ਤੌਰ ਤੇ। ਜਦੋਂ ਸਮਾਜ ਦਾ ਇੱਕ ਬਹੁਤ ਵੱਡਾ ਹਿੱਸਾ ਇਹਨਾਂ ਮੁੱਦਿਆਂ ਪ੍ਰਤੀ ਪਤਾ ਨਹੀਂ ਕਹਿ ਲਓ ਕਿ ਚੇਤੰਨ ਨਹੀਂ ਹੈ, ਜਾਗਰਤ ਨਹੀਂ ਹੈ, ਜਾਂ ਕਹਿ ਲਓ ਕਿ ਉਹ ਚਾਹੁੰਦਾ ਹੀ ਨਹੀਂ, ਉਹ ਮਸਾਲੇਦਾਰ ਰਾਜਨੀਤੀ ਚਾਹੁੰਦਾ, ਤਾਂ ਫਿਰ ਰਾਜਨੀਤਿਕ ਬੰਦੇ ਜਿਹੜੇ ਖੁਦ ਸਮਾਜਿਕ ਪ੍ਰਾਣੀ ਹੈ, ਉਹ ਕਿਉਂ ਇਹਨਾਂ ਮੁੱਦਿਆਂ ਤੇ ਖੇਡਣਗੇ ਜਿੱਥੇ ਆ ਕੇ ਫਸ ਜਾਣਗੇ ਉਹ?
ਜੀ।
ਅੱਜ ਹੀ ਪੁੱਛ ਲਓ ਇਹਨਾਂ ਨੂੰ ਕੀ ਇਹਨਾਂ ਨੇ ਕਿਹਾ ਸੀਗਾ, ਕਿਹੜੇ ਨਰਸਿੰਗ ਕਾਲਜ ਕਿਹੜੇ ਖੋਲਾਂਗੇ ਅਸੀਂ, ਮੈਡੀਕਲ ਕਾਲਜ ਕੇ ਪਤਾ ਨਹੀਂ ਕਿਹੜੇ ਸੋਲਾਂ ਕਹਿੰਦੇ ਸੀ ਖੋਲਾਂਗੇ, ਉਹ ਤਾਂ ਕਿੰਨੇ ਖੁੱਲੇ ਨੇ?
ਜੀ, ਮੈਡੀਕਲ ਕਾਲਜ
ਮਸਤੂਆਣੇ ਵਾਲਾ ਵੀ ਤੁਹਾਨੂੰ ਪਤਾ ਨਾ ਕਿ ਕਿੰਨਾ ਵਿਵਾਦ ਹੋ ਗਿਆ ਉਹ, ਤੁਸੀਂ ਦੱਸੋ।
ਹਾਲੇ ਵੀ ਵਿੱਚ ਵਿਚਾਲੇ ਆ।
ਬਿਲਕੁਲ ਢਾਈ ਸਾਲ ਹੋ ਗਏ ਨੇ, ਸ਼ਾਇਦ ਪਹਿਲੇ ਬਜਟ 'ਚ ਇਹਨਾਂ ਨੇ ਕਿਹਾ ਸੀਗਾ ਮਤਲਬ
ਹਾਂ, ਕਿਹਾ ਚੌਵੀ ਦੇ ਵਿੱਚ ਇਹਨਾਂ ਨੇ ਆਖਿਆ ਸੀ ਕਿ ਸੈਸ਼ਨ ਚਲਾ ਦਿਆਂਗੇ, ਇਹੀ ਗੱਲ ਜੀ।
ਸੈਸ਼ਨ ਚਲਾ ਦੇਣਗੇ। ਬਿਲਕੁਲ ਚੌਵੀ ਤੇ ਗੁਜ਼ਰ ਚੱਲਿਆ, ਹੁਣ ਵਿਦਿਅਕ ਸੈਸ਼ਨ ਤੇ ਸ਼ੁਰੂ ਹੋ ਚੁੱਕੇ ਨੇ, ਤਕਰੀਬਨ ਜੂਨ ਜੁਲਾਈ ਅਗਸਤ ਹੀ ਹੁੰਦਾ, ਤਾਂ ਦੱਸੋ ਕਿੰਨੇ ਚੱਲ ਗਏ ਨੇ ਇਸ?
ਜੀ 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 ਜੀ। ਆ ਹੁਣ ਨੀਟ ਦਾ ਰਿਜ਼ਲਟ ਆ ਜਾਊਗਾ ਕੁਝ ਦਿਨਾਂ 'ਚ, ਉਹ ਤੋਂ ਬਾਅਦ ਬਸ।
ਹਾਂਜੀ ਹਾਂ, ਕਿੰਨੇ ਚੱਲ ਗਏ ਨੇ ਇਸ? ਤਾਂ ਮਤਲਬ ਕਿ ਸਾਡੇ ਇੱਥੇ ਕੋਈ ਇਹਨਾਂ ਗੱਲਾਂ ਤੇ ਕਹਿ ਲਓ ਕਿ ਬਈ ਗੱਲ ਗੌਲਦਾ ਹੀ ਨਹੀਂ ਹੈ।
ਜੀ ਜੀ
ਕਿਤੇ ਤੁਸੀਂ ਭਾਗਾਂ ਵਾਲੇ ਹੋ ਜਿਹੜੀ ਇੰਨੀ ਵਧੀਆ ਆਡੀਅੰਸ ਇੰਨੀ ਤਾਦਾਦ ਦੇ ਵਿੱਚ ਤੁਹਾਡੇ ਕੋਲ ਹੈਗੀ ਆ। ਮੈਂ ਦੇਖਦਾ ਕਈ ਬਹੁਤ ਸਿਆਣੀਆਂ ਗੱਲਾਂ ਕਰਦੇ ਆ। ਅੱਛਾ, ਉਹ ਧਰੁਵ ਰਾਠੀ ਆ, ਉਹਦੀ ਪੰਜਾਬੀ ਵੀਡੀਓ ਬਹੁਤ ਠੋਕ ਕੇ ਕਰਦੇ ਆ, ਇਹ ਕਰ ਦਿੱਤਾ। ਤੁਸੀਂ ਉਦਾਂ ਦਾ ਕੰਮ ਕਰ ਲਓ, ਤੁਹਾਨੂੰ ਕਿਸੇ ਨੇ ਗੋਲਣਾ ਹੀ ਨਹੀਂ ਇੱਥੇ। ਬੰਦਾ ਉਹਦੇ ਚ ਕਲਾ, ਉਹ ਉਹ ਚੌਦਾਂ ਦਾ ਇਹ ਕੰਮ ਕਰਦਾ, ਚੌਦਾਂ ਤੋਂ ਵੀਡੀਓ ਪਾਉਣ ਲੱਗੇ, ਦਾੜੀ ਨਹੀਂ ਸੀ ਲੱਥੀ, ਅਸੀਂ ਉਦੋਂ ਦਾ ਦੇਖਦੇ ਹਾਂ।
ਅੱਜ ਉਹਦੇ ਕੋਲ ਬਹੁਤ ਤਗੜੀ ਟੀਮ ਹੈ।
ਜੀ।
ਤੇ ਇੱਥੇ ਜੇ ਕੋਈ ਕੰਮ ਕਰ ਲਵੇ, ਧਰੁਵ ਰਾਠੀ ਵਾਂਗੂ ਕਰੇ, ਤਾਂ ਉਹਦਾ ਚੈਨਲ ਸਾਲ ਤਾਂ ਉਹਦਾ ਮੋਨੀਟਾਈਜੇਸ਼ਨ ਹੀ ਨਹੀਂ ਚੱਲਣਾ, ਪੂਰਾ ਹੀ ਨਹੀਂ ਹੋਣਾ, ਕ੍ਰਾਈਟੇਰੀਆ ਨਹੀਂ ਹੋਣਾ,
ਸਾਲ ਮੋਨੇਟਾਈਜੇਸ਼ਨ ਨਹੀਂ ਹੋਣੀ ਤੇ ਉਸ ਤੋਂ ਬਾਅਦ ਅਗਲਾ ਸਾਲ ਉਹਦਾ ਚੜ੍ਹਨ ਨਹੀਂ ਦੇਣਾ ਮੈਨੂੰ ਲੱਗਦਾ
ਚੜ੍ਹਨ ਨਹੀਂ ਦੇਣਾ, ਮਾਨ ਹੋਰਾਂ ਨੇ ਉਡਾ ਦੇਣਾ, ਕਿਸੇ ਨੇ ਖੜਨਾ ਨਹੀਂ ਨਾਲ।
ਜੀ।
ਤਾਂ ਮਤਲਬ ਇਹ ਹੈ ਕਿ ਬਈ ਗੱਲ ਇਹ ਹੈ, ਤੁਸੀਂ ਜੇ ਇਸ ਤਰ੍ਹਾਂ ਏਜੰਡੇ ਤੇ ਲਿਆਓ ਲੋਕਾਂ ਨੂੰ ਤੇ ਠੀਕ ਹੋਏਗਾ, ਲੋਕ ਇਸ ਪਾਸੇ ਆਉਣ, ਮੁੱਦਿਆਂ ਦੀ ਗੱਲ ਹੋਵੇ, ਕੀ ਚੱਲੀ ਜਾਂਦਾ, ਤੇਰਾ ਮੈਨੂੰ ਥੰਮ ਦੇ ਦਿਓ। ਅਰੇ ਬਾਈ, ਜਿਹੜੇ ਬਾਨਵੇਂ ਦਿੱਤੇ ਆ, ਸੱਤ ਚੁਣੇ ਆ, ਉਹ ਉਹ ਕਾਹਦੇ ਵਾਸਤੇ ਆ?
ਉਹ ਚਲੋ ਮਿੰਟੂ ਜੀ।